हालेलुया थैंक यू जीसस थैंक यू जीसस थैंक यू जीसस धन्यवाद यीशु धन्यवादो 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 सामर्थी परमेश्वर अब्राहम इसाक याकूबान नानू कर दाऊदे खुदावन सामर्थी परमेश्वर तेरी जिंदा प्रेजेंस विच चुक जानेया खुदावन ਤੇਰੀ ਮਾਹਿਮਾ ਤੇਰੀ ਤਾਰੀਫ ਕਰਦੇ ਹਾਂ ਸਭ ਸ਼ਕਤੀਮਾਨ ਪਰਮੇਸ਼ੁਰ ਕਿਉਂਕਿ ਤੂੰ ਇਕੱਲਾ ਹੀ ਮਾਹਿਮਾ ਵਜੈ ਰਸਤ ਦੇ ਯੋਗ ਪਰਮੇਸ਼ੁਰ ਹੈ ਖੁਦਾਵੰ ਤੇਰੀ ਵਡਿਆਈ ਕਰਦੇ ਤੇਰੀ ਮਾਹਿਮਾ ਕਰਦੇ ਖੁਦਾਵੰ ਤੇਰਾ ਹੀ ਸ਼ੁਕਰ ਹੈ ਤੇਰਾ ਹੀ ਧੰਨਵਾਦ ਕਰਦੇ ਹਾਂ ਖੁਦਾਵੰ ਤੇਰੇ ਵਚਨ ਦੇ ਵਿੱਚ ਲਿਖਿਆ ਹਰ ਹਾਲਾਤ ਵਿੱਚ ਖੁਦਾਵੰ ਤੇਰਾ ਧੰਨਵਾਦ ਕਰਦੇ ਰਹੀਏ ਪਰਮੇਸ਼ੁਰ ਇਸ ਲਈ ਪਰਮੇਸ਼ੁਰ ਮੈਂ ਆਪਣੇ ਸਾਰੇ ਹਾਲਾਤਾਂ ਨੂੰ ਪਿੱਛੇ ਛੱਡ ਦਿਆਂ ਹਾਂ ਪਰਮੇਸ਼ੁਰ ਕਦੋਂ ਮੇਰਾ ਦਿਲ ਦਿਮਾਗ ਹਲਾ ਦ੍ਰਿਸ਼ਟੀਨਾਤੀ ਡੈਵਲ ਮੈਨੂੰ ਕੀ ਕਹਿ ਰਿਹਾ ਮੈਂ ਕਿਸੇ ਚੀਜ਼ ਦੀ ਪਰਵਾਹ ਨਹੀਂ ਕਰਦਾ ਮੈਂ ਅੰਮ੍ਰਿਤ ਵੇਲੇ ਤਿਆਰੀ ਕਰਕੇ ਤੇਰੀ ਜ਼ਿੰਦਾ ਪ੍ਰੈਜ਼ੈਂਸ ਵਿੱਚ ਆਤਮਾ ਦਾ ਧੰਵਾਦ ਔਰ ਸ਼ੁਕਰਗੁਜ਼ਾਰੀ ਦੇ ਨਾਲ ਸੋ ਜਿੰਨੇ ਜਨ ਆਈ ਦੀਸ ਪ੍ਰਾਰਥਨਾ ਨਾਲ ਜੁੜ ਚੁੱਕਿਆ ਤੜਸਬਨਾ ਦਾ ਸਵਾਗਤ ਹੈ ਇਸੇ ਤਰ੍ਹਾਂ ਇਸ ਪ੍ਰਾਰਥਨਾ ਨਾਲ ਜੁੜੇ ਰਹਿਣਾ ਪਰਮੇਸ਼ਰ ਦੀ ਪ੍ਰੈਜ਼ੈਂਸ ਦੇ ਅੱਗੇ ਆਪਣੇ ਆਪ ਨੂੰ ਖਾਲੀ ਕਰਨਾ ਪਵਿੱਤਰ ਆਤਮਾ ਦਾ ਸਵਾਗਤ ਕਰਨਾ ਸ਼ੁਰੂ ਕਰੋ ਪਰਮੇਸ਼ਰ ਦੇ ਸਾਰੇ ਪਲੇ ਕੰਮਾਂ ਨੂੰ ਜੇ ਪਿਛਲੇ ਸਮੇਂ ਵਿੱਚੋਂ ਨਹੀਂ ਕਾਢੀ ਨਾ ਕੀਤੇ ਉਹ ਦੀ ਇੱਕ ਇੱਕ ਪਲਿਆਈ ਨੂੰ ਯਾਦ ਕਰਦੇ ਆ ਉਹਦਾ ਧੰਨਵਾਦ ਕਰਨਾ ਸ਼ੁਰੂ ਕਰੋ ਕਿਸੇ ਚੀਜ਼ ਦੀ ਪਰਵਾਹ ਨਹੀਂ ਕਰਨੀ ਦਿਲ ਦਿਮਾਗ ਹਲਾ ਤ੍ਰਿਸ਼ਤੇ ਨਾਟੇ ਡੇਵਲ ਤਾਂ ਨੂੰ ਕੀ ਕਹਿ ਰਿਹਾ ਵਾ ਤੁਸੀਂ ਸੁੱਖ ਵਿੱਚਾਂ ਦੁੱਖ ਵਿੱਚਾਂ ਗਰੀਬੀ ਵਿੱਚਾਂ ਮੀਰੀ ਵਿੱਚਾਂ ਚੰਗਾਈ ਵਿੱਚਾਂ ਬਿਮਾਰੀ ਵਿੱਚਾਂ ਤੁਸੀਂ ਕਿਹੜੇ ਵੀ ਹਾਲਾਤਾਂ ਵਿੱਚਾਂ ਕਿਸੇ ਚੀਜ਼ ਦੀ ਪਰਵਾਹ ਨਾ ਕਰੋ ਕਿਉਂਕਿ ਜਿਹੜਾ ਜੀਵਿਤ ਪਰਮੇਸ਼ਰ ਹੈ ਅੱਜ ਜਿਹਾ ਡੇਵਿਡ ਚਾ ਉਹ ਤੁਹਾਨੂੰ ਸ਼ਿਫਾ ਦੇਣ ਦੀ ਸਮਰੱਥ ਰੱਖਦਾ ਤੁਹਾਨੂੰ ਚੰਗਾ ਕਰਨ ਦੀ ਸਮਰੱਥ ਰੱਖਦਾ ਉਹ ਤੁਹਾਨੂੰ ਆਜ਼ਾਦ ਕਰਨ ਦੀ ਸਮਰੱਥ ਰੱਖਦਾ ਤੇਰੇ ਹਾਲਾਤਾਂ ਨੂੰ ਬਦਲਣ ਦੀ ਸਮਰੱਥ ਰੱਖਦਾ ਉਹ ਤੁਹਾਨੂੰ ਰੂੜੀ ਤੋਂ ਚੱਕ ਕੇ ਪਦਵੰਤਾਂ ਵਿੱਚ ਬਿਠਾਉਣ ਦੀ ਸਮਰੱਥ ਰੱਖਦਾ ਉਹ ਤੁਹਾਨੂੰ ਹਰੀ ਹਰੀ ਕਾਹ ਦੀਆਂ ਜੂਹਾਂ ਵਿੱਚ ਲੈ ਕੇ ਜਾਨ ਦੀ ਸਮਰਥ ਰੱਖਦਾ ਤੁਹਾਨੂੰ ਸੁੱਖ ਦਾ ਇੱਕ ਪਾਣੀਆ ਕੋਲ ਲੈ ਕੇ ਜਾਨ ਦੀ ਸਮਰਥ ਰੱਖਦਾ ਉਹ ਤੁਹਾਨੂੰ ਉੱਚਾ ਕਰਨ ਦੀ ਸਮਰਥ ਰੱਖਦਾ ਉਹ ਤੁਹਾਡੇ ਹੱਥਾਂ ਨੂੰ ਯੁੱਧ ਕਰਨਾ ਸਿਖਾਉਣ ਵਾਲਾ ਪਰਮੇਸ਼ਵਰ ਹੈ ਤੁਹਾਡੇ ਹੀ ਪੈਰਾਂ ਨੂੰ ਹਿਰਨੀ ਦੇ ਪੈਰਾਂ ਜਿਹਾ ਬਣਾਉਣ ਵਾਲਾ ਪਰਮੇਸ਼ਵਰ ਹੈ ਤੁਹਾਡੇ ਵਿਰੋਧੀਆਂ ਦੇ ਸੰਮੁਖ ਤੁਹਾਡੇ ਲਈ ਮੇਸ ਸਜਾਉਣ ਵਾਲਾ ਪਰਮੇਸ਼ਵਰ ਹੈ ਸੋ ਆਪਣੇ ਹੋਟਾਂ ਨੂੰ ਖੋਲੋ आनंदित होंद तारीफ कर दवित्रत्मा का स्वागत कर दें कहो कि पवित्र आत्मा अभी तेरा स्वागत करते हैं इस अमृत वेले तैयारी करके खुदावन अरी उकनवाद और गुजारी देख खुदावन तेरे हर एक पले काम असी याद करते हैं थैंक यू जी जस थैंक यू जी जस थैंक यू जी जस थैंक यू जी जस रे बो रो शेके थे नेले रे बो शेके थे नेले रे बेरे शेके थे नेले रे बेरे ਰਾਖਾ ਥੰਨਾ ਲਰਬਰਾਸ਼ੇ ਕਿਤੇ ਨੀਲੇ ਰੇ ਬਰੇਸ਼ੇ ਕਿਤੇ ਨੀਲੇ ਰੇ ਕਉ ਕੀ ਪਵਿੱਤਰ ਆਤਮਾ ਜ ਮੈਨੂੰ ਛੂ ਲੋ ਪਵਿੱਤਰ ਆਤਮਾ ਜ ਮੇਰੇ ਹੋਟਾਂ ਨੂੰ ਛੂ ਲੋ ਮੇਰੀ ਜ਼ੁਬਾਨ ਨੂੰ ਮਸਾ ਕਰ ਦੋ ਪਰਮੇਸ਼ਰ ਮੈਨੂੰ ਆਪਣੇ ਦਾਨਾ ਵਰਦਾਨਾ ਦੇ ਨਾਲ ਪਰ ਦੋ ਪਰਮੇਸ਼ਰ ਮੈਨੂੰ ਆਪਣੀ ਸੇਵਾ ਦੇ ਲਈ ਪਰਮੇਸ਼ਰ ਚੁਣ ਲੋ ਖੁਦਾਵਨ ਮੈਂ ਤੜੀ ਬੁਲਾਵਟ ਦੇ ਵਿੱਚ ਬਨ ਜਾਵਾ ਖੁਦਾਵਨ ਮੈਨੂੰ ਐਸੀ ਬੁੱਧੀ ਮੈਨੂੰ ਐਸਾ ਗਿਆਨ ਦੇ ਪਰਮੇਸ਼ਰ ਮੈਨੂੰ ਆਗਿਆਕਾਰ ਬਣਾ ਪਰਮੇਸ਼ਰ खुदावन योवा मैं अधीन होके हमल होके परमेर मेनू गलोरी दे अपनी महिमा दे खुदावन क्योंकि मैं विश्वास कर दू मेरा मुक्ति दाता तू मेरा उदाहर करता परमेश्वर तेरे खुदावन लहू दे द्वारा परमेश्वर मैं तोता गया मैं ਕੁੱਦ ਕੀਤਾ ਗਿਆ ਮੈਂ پاک ਤੇ ਸਾਫ ਕੀਤਾ ਗਿਆ ਪਰਮੇਸ਼ਰ ਖੁਦਾਵਨ ਯਹਵਾ ਤੂੰ ਮੈਨੂੰ ਆਪਣੇ ਹਜ਼ੂਰ-ਉਨਾਖ ਤੱਕ ਤੇ ਆਪਣਾ ਪਵਿੱਤਰ ਆਤਮਾ ਮੇਤੋ ਨਾਲ ਹੈ ਆਪਣੀ ਮੁਕਤੀ ਦੀ ਖੁਸ਼ੀ ਮੈਨੂੰ ਮੋੜ ਜਰ ਆਪਣੇ ਪਰਮਾਤਮਾ ਦੇ ਨਾਲ ਮੈਨੂੰ ਸੰਭਾਲ ਪਰਮੇਸ਼ਰ ਖੁਦਾਵਨ ਯਹਵਾ ਪਰਮੇਸ਼ਰ ਅਸੀਂ ਜਾਣਦੇ ਹਾਂ ਕੋ ਕਿ ਖੁਦਾਵਨ ਅਸੀਂ ਜਾਣਦੇ ਤੂੰ ਅੰਦਰਲੀ ਸੱਚਾਈ ਚਾਹੁੰਦੇ ਤੇ ਗੁਪਤ ਮਨ ਵਿੱਚ ਤੂੰ ਮੈਨੂੰ ਬੁੱਧੀ ਸਿਖਾਵੇਂਗਾ ਜੂਫੇ ਦੇ ਨਾਲ ਮੈਨੂੰ ਪਾਕ ਕਰ ਤੇ ਮੈਂ ਸ਼ੁੱਧ ਹੋ ਜਾਵਾਂਗਾ ਮੈਨੂੰ ਤੋ ਤਾਂ ਮੈਂ برف ਨਾਲੋਂ ਵੀ ਚਿੱਟਾ ਹੋ ਜਾਵਾਂਗਾ ਮੈਨੂੰ ਖੁਸ਼ੀ ਤੇ ਆਨੰਦ ਸੁਣਾ ਪਰਮੇਸ਼ਰ ਤਾਂ ਜੋ ਹੱਡੀਆਂ ਜਿਹਨਾਂ ਨੂੰ ਤੋੜ ਦਿੱਤਾ ਉਹ ਬਾਗ-ਬਾਗ ਹੋਣ ਪਰਮੇਸ਼ਰ ਖੁਦਾਵਨ ਕਹੋ ਕਿ ਮੇਰੇ ਪਾਪਾਂ ਵੱਲੋਂ ਮੂੰਹ ਫੇਰ ਲੈ ਪਰਮੇਸ਼ਰ ਮੇਰੀਆਂ ਸਾਰੀਆਂ ਬਦੀਆਂ ਨੂੰ ਮਿਟਾ ਦੇ ਖੁਦਾਵਨ ਅੱਜ ਤੂੰ ਮੇਰੇ ਉੱਤੇ ਦਇਆ ਕਰ ਦੇ ਪਰਮੇਸ਼ਰ ਆਪਣੇ ਅਨੁਗ੍ਰਹਿ ਨੂੰ ਆਪਣੀ ਸਾਮਰਥ ਨੂੰ ਉੰਢੇਰ ਦੇ ਪਰਮੇਸ਼ਰ ਤਾਂ ਕਿ ਮੈਂ ਫਿਰ ਤੋਂ ਖੁਦਾਵਨ ਤੇਰੇ ਯੋਗ ਤੇਰੇ ਲਾਇਕ ਬਣ ਸਕਾਂ ਪਰਮੇਸ਼ਰ ਮੈਂ ਆਪਣੇ ਸਾਰੇ ਪਾਪਾਂ ਦਾ ਤੇਰੇ ਅੱਗੇ ਇਕਰਾਰ ਕਰਦਿਆਂ ਹਾਂ ਖੁਦਾਵਨ ਯਹੋਵਾ ਤੇਰੇ ਅੱਗੇ ਝੁੱਕ ਜਾਂਦਾ ਮੈਂ ਪਵਿੱਤਰ ਆਤਮਾ ਮੇਰੀ ਪ੍ਰਾਰਥਨਾ ਜਿੰਨੇ ਜਨ ਅੱਜ ਤੇਰੀ ਪ੍ਰੈਜ਼ੈਂਸ ਦੇ ਵਿੱਚ ਖੁਦਾਵੰ ਆਪਣੇ ਗੁਨਾਹ ਆਪਣੇ ਪਾਪਾਂ ਦੀ ਸ਼ਮਾ ਮੰਗ ਰਿਹਾ ਖੁਦਾਵੰ ਆਈ ਤੇਰੀ ਦਇਆ ਇਹਨਾਂ ਨੂੰ ਕੇਰ ਲਵੇ ਜੋ ਸਾਦਾ ਦੀ ਆ ਪਰਮੇਸ਼ਾ ਤੇਰਾ ਆਤਮਾ ਇਹਨਾਂ ਨੂੰ ਛੂ ਲਵੇ ਤੇਰੇ ਪਵਿੱਤਰ ਆਤਮਾ ਦੀ ਸ਼ਾਮਰਥੀ ਇਹਨਾਂ ਨੂੰ ਟੱਚ ਕਰੇ ਤੇਰੇ ਹੌਲੀ ਗੋਸ ਦੀ ਫਾਇਰ ਇਹਨਾਂ ਨੂੰ ਕੇਰੇ ਪਰਮੇਸ਼ਾ ਤੇਰਾ ਆਤਮਾ ਇਹਨਾਂ ਦੀਆਂ ਜ਼ਿੰਦਗੀਆਂ ਦੇ ਉੱਤੇ ਉਤਰੇ ਪਰਮੇਸ਼ਾ ਖੁਦਾਵੰ ਅੱਜ ਤੇਰੀ ਦਇਆ ਇਹਨਾਂ ਨੂੰ ਚੂਵੇ ਖੁਦਾਵਨ ਅੱਜ ਤੇਰੀਆਂ ਅੱਖਾਂ ਇਹਨਾਂ ਨੂੰ ਦੇਖਣ ਪਰਮੇਸ਼ਰ ਤੇਰਾ ਜੀਵਿਤ ਹੱਥ ਅੱਜ ਇਹਨਾਂ ਨੂੰ ਛੂ ਲਵੇ ਪਰਮੇਸ਼ਰ ਰੇਖੇ ਤੇ ਨੀਲੇ ਦੇ ਬਰੋਸ਼ੇ ਕਿਤੇ ਨੀਲੇ ਦੇ ਬਰੇਸ਼ੇ ਕਿਤੇ ਨੀਲੇ ਦੇ ਬਰੇ ਪਵਿੱਤਰ ਆਤਮਾ ਖੁਦਾਵਨ ਯਹਵਾ ਤੇਰਾ ਲਹੂ ਜੋ ਹੱਬਲ ਦੇ ਲਹੂ ਤੋਂ ਉੱਤਮ ਗੱਲਾਂ ਨੂੰ ਬੋਲਦਾ ਯਸ਼ੂ ਨਾਸਰੀ ਅੱਜ ਤੇਰਾ ਲਹੂ ਅੱਜ ਤੇਰੇ ਲੋਕਾਂ ਦੇ ਲਈ ਬੋਲੇ ਉੱਤਮ ਗੱਲਾਂ ਦੇ ਲਈ ਵੱਡੀਆਂ ਗਵਾਹੀਆਂ ਦੇ ਲਈ ਪਰਮੇਸ਼ਰ ਇਹਦੀਆਂ ਚੰਗਿਆਈਆਂ ਦੇ ਲਈ ਇਹਨਾਂ ਦੀ ਡਿਲਬਰੰਸ ਦੇ ਲਈ ਇਹਨਾਂ ਦੀ ਬਰਕਤ ਦੇ ਲਈ ਪਰਮੇਸ਼ਰ ਤੇਰਾ ਲਹੂ ਬੋਲੇ ਉੱਚਤਿਮਾਨ ਪਰਮੇਸ਼ਰ ਤੇਰੀ ਕਿਰਪਾ ਪਰਿ ਨਿਗਾਹਾਂ ਦੇ ਉੱਤੇ ਆਵੇ ਤੇਰੀ ਸਮਰਥ ਇਹਨਾਂ ਨੂੰ ਟੱਚ ਕਰੇ ਤੇਰਾ ਮਸਾ ਇਹਨਾਂ ਨੂੰ ਛੂ ਲਵੇ ਤੇਰਾ ਗ੍ਰੇਸ ਇਹਨਾਂ ਦੀਆਂ ਜ਼ਿੰਦਗੀਆਂ ਦੇ ਉੱਤੇ ਕਾਰਿਆ ਕਰੇ ਪਰਮੇਸ਼ਰ ਖੁਦਾਵੰਨ ਇਹਨਾਂ ਨੂੰ ਭਰਪੂਰ ਕਰ ਆਪਣੀ ਆਤਮਾ ਆਪਣੀ ਬੁੱਧੀ ਦੇ ਨਾਲ ਪਰਮੇਸ਼ਰ ਅਰਾਜੋਸੀ ਬੁੱਧੀ ਦੇ ਨਾਲ ਜਦ ਤੇਰੇ ਵਚਨ ਨੂੰ ਪੜਨ ਸੁਣਨ ਪਰਮੇਸ਼ਰ ਇਹਨਾਂ ਦੀਆਂ ਜ਼ਿੰਦਗੀਆਂ 'ਚ ਉਹ ਵਚਨ 100 ਗੁਣਾ ਫਲ ਲੈ ਕੇ ਆਵੇ ਪਰਮੇਸ਼ਰ ਸੋ ਪ੍ਰਾਰਥਨਾ ਕਰਦੇ ਹਾਂ ਕਿ ਖੁਦਾਵੰਨ ਅੱਜ ਦਾ ਤੇਰਾ ਵਚਨ ਮੈਨੂੰ ਬੁੱਧੀਮਾਨ ਬਣਾਵੇ ਮੇਰੀ ਮੂਰਖਤਾ ਨੂੰ ਦੂਰ ਕਰੇ ਮੈਨੂੰ ਤੇਰੇ ਯੋਗ ਤੇਰੇ ਲਾਇਕ ਬਣਾਵੇ ਪਰਮੇਸ਼ਰ ਖੁਦਾਵੰਨਯ ਹਵਾਇ ਦਾ ਤੇਰਾ ਵਚਨ ਪਰਮੇਸ਼ਰ ਮੇਰੀ ਸੁੱਕੀ ਜ਼ਮੀਨ ਬੰਜਰ ਤਰਤੀਨ ਨੂੰ ਪਰਮੇਸ਼ਰ ਖੁਦਾਵੰਨ ਹਾਰਿਆ ਤੇ ਪਰਿਆ ਕਰੇ ਪਰਮੇਸ਼ਰ ਅੱਜ ਮੇਰੇ ਨਾਲ ਤੂੰ ਗੱਲ ਕਰ ਕਹੋ ਕਿ ਖੁਦਾਵੰਨ ਆਇਦਾ ਤੇਰਾ ਵਚਨ ਮੇਨਾਂ ਬੋਲੇ ਪਰਮੇਸ਼ਰ ਮੇਨਾਂ ਗੱਲ ਕਰੇ ਮੇਰੇ ਸਾਰੇ ਕੰਫਿਊਜ਼ਨ ਦੂਰ ਕਰੇ ਮੈਨੂੰ ਤੇਰੇ ਯੋਗ ਤੇਰੇ ਲਾਇਕ ਬਣਾਵੇ ਪਰਮੇਸ਼ਰ ਖੁਦਾਵੰਨ ਲਾਰਡ ਮੇਰੀ ਪ੍ਰਾਰਥਨਾਵਾ ਖੁਦਾਵਨ ਅੱਜ ਇੱਕ ਇੱਕ ਜਨ ਜੋ ਡਿੱਗਾ ਹੈ ਜੋ ਟੁੱਟਾ ਹੈ ਜੋ ਉਦਾਸ ਹੈ ਨਿਰਾਸ਼ ਹੈ ਪਰਮੇਸ਼ਰ ਅੱਜ ਤੇਰਾ ਵਚਨ ਉਹਨਾਂ ਨੂੰ ਉੱਚਾ ਕਰੇ ਪਰਮੇਸ਼ਰ ਆਨੰਦ ਦੇ ਵਿੱਚੋਂ ਖੁਦਾਵਨ ਉਹਨਾਂ ਦਾ ਸੋਗ ਬਦਲ ਦੇ ਕਿਉਂਕਿ ਤੇਰੇ ਵਚਨ ਚ ਲਿਖਿਆ ਰੋਣਾ ਰਾਤ ਨੂੰ ਟਿਕੇਗਾ ਪਰ ਸਵੇਰ ਜੈਜਕਾਰ ਹੋਵੇਗੀ ਪਰਮੇਸ਼ਰ ਅੱਜ ਜੈਜਕਾਰ ਦੇ ਨਾਲ ਧੰਨਵਾਦ ਦੇ ਨਾਲ ਸ਼ੁਕਰਗੁਜ਼ਾਰੀ ਦੇ ਨਾਲ ਤੇਰੇ ਵਚਨ ਦੇ ਨਾਲ ਪਰ ਕੇ ਪਰਮੇਸ਼ਰ ਧੰਨਵਾਦ ਦੇ ਬਲੀਦਾਨ ਤੇਨੂੰ ਚੜਾਉਣ ਅਤਮਹਾਨ ਸੱਜਕਤੀਮਾਨ ਪਰਮੇਸ਼ਰ ਖੁਦਾਵਨ ਆਇਦਾ ਵਚਨ ਇਹਨਾਂ ਦੀਆਂ ਜ਼ਿੰਦਗੀਆਂ 'ਚ ਸੌ ਗੁਣਾ ਫਲ ਲੈ ਕੇ ਆਵੇ ਪ੍ਰਭੂ ਯੇਸ਼ੂ ਮਸੀਹ ਦੇ ਨਾਮ ਦੇ ਵਿੱਚ ਆਮੀਨ ਸ਼ਕਤੀਮਾਨ ਪਰਮੇਸ਼ਰ ਯਹਵਾ ਬੋਲਿਆ ਹੈ ਅਤੇ ਉਸ ਨੇ ਸੂਰਜ ਦੇ ਚੜਦੇ ਤੋਂ ਉਹਦੇ ਲਹਿੰਦੇ ਤੱਕ ਧਰਤੀ ਨੂੰ ਸਜਾਇਆ ਹੈ ਸੈਯੂਨ ਵਿੱਚੋਂ ਜਿਹੜਾ ਸੁਪਨ ਦਾ ਪੂਰਾ ਹੈ ਪਰਮੇਸ਼ਰ ਚਮਕਿਆ ਸਾਡਾ ਪਰਮੇਸ਼ਰ ਆਵੇ ਅਤੇ ਚੁੱਪ ਨਾ ਰਹੇ ਅੱਗ ਉਹਦੇ ਅੱਗੇ ਅੱਗੇ ਪਸਮ ਕਰਦੀ ਹੈ ਅਤੇ ਉਹਦੇ ਆਲੇ ਦੁਆਲੇ ਅਨੇਰੀ ਜ਼ੋਰ ਨਾਲ ਵਗਦੀ ਹੈ ਉਹ ਕਾਸ਼ ਨੂੰ ਤਾਹ ਪੁਕਾਰਦਾ ਹੈ ਅਤੀ ਤਰਤੀ ਨੂੰ ਵੀ ਭਈ ਉਹ ਆਪਣੀ ਪਰ ਜਿਆਦਾ ਨਿਆਉ ਕਰੇ ਮੇਰੇ ਸੰਤਾਂ ਨੂੰ ਮੇਰੇ ਕੋਲ ਇਕੱਠਿਆ ਕਰੂ ਜਿੰਨਾ ਮੇਰੇ ਨਾਲ ਬਲੀਦਾਨ ਦੇ ਰਾਹੀ ਨੇਮ ਬੰਨਿਆ ਹੈ ਸਵਰਗ ਉਹਦੇ ਧਰਮ ਦਾ ਪ੍ਰਚਾਰ ਕਰਦੇ ਹਨ ਕਿਉਂ ਜੋ ਪਰਮੇਸ਼ਰ ਆਪ ਹੀ ਨਿਆਈ ਹੈ हे ਮੇਰੀ ਪਰਜਾ ਸੁਣ ਤੇ ਮੈਂ ਬੋਲਾਂਗਾ हे ਇਜ਼ਰਾਈਲ ਮੈਂ ਤੇਰੇ ਉੱਤੇ ਸਾਖੀ ਦਿਆਂਗਾ ਪਰਮੇਸ਼ਰ ਤੇਰਾ ਪਰਮੇਸ਼ਰ ਮੈਂ ਹੀ ਹਾਂ ਮੈਂ ਤੇਰੇ ਬਲੀਦਾਨਾਂ ਦੇ ਕਾਰਨ ਤੈਨੂੰ ਨਹੀਂ ਛਿੜਕਾਂਗਾ ਅਤੇ ਤੇਰੀਆਂ ਹੋਮ ਬਲੀਆਂ ਹਰ ਵੇਲੇ ਮੇਰੇ ਸਾਹਮਣੇ ਹਨ ਮੈਂ ਨਾ ਤੇਰੇ ਘਰ ਤੋਂ ਬਲਦ ਨਾ ਤੇਰੇ ਵਾੜਿਆਂ ਤੋਂ ਬੱਕਰੇ ਲਵਾਵਾਂਗਾ ਕਿਉਂ ਜੋ ਜੰਗਲ ਦੇ ਸਾਰੇ ਦਰਿੰਦੇ ਮੇਰੇ ਹਨ ਨਾਲੇ ਹਜ਼ਾਰਾਂ ਪਹਾੜਾਂ ਦੇ ਡੰਗਰ ਪਹਾੜਾਂ ਦੇ ਸਾਰੇ ਪੰਖੇਰੂਆਂ ਨੂੰ ਮੈਂ ਜਾਣਦਾ ਹਾਂ ਅਤੇ ਰੜ ਦੇ ਜਾਨਵਰ ਮੇਰੇ ਹਨ ਮੇਜੇ ਭੁੱਖਾ ਹੁੰਦਾ ਤਾਂ ਤੈਨੂੰ ਆਖਦਾ ਕਿਉ ਜੋ ਜਗਤ ਅਤੇ ਉਹਦੀ ਪਰਪੂਰੀ ਮੀਰੀ ਹੈ ਪਲਾ ਮੈਂ ਸਾਨਾ ਦਾ ਮਾਸ ਖਾਵਾਂ ਜਾਂ ਬੱਕਰਿਆਂ ਦੀ ਰਤ ਪੀਵਾਂ ਪਰਮੇਸ਼ਰ ਨੂੰ ਧੰਨਵਾਦ ਦਾ ਹੀ ਬਲੀਦਾਨ ਚੜਾ ਅਤੇ ਆਤਮਹਾਨ ਦੇ ਅੱਗੇ ਆਪਣੀਆਂ ਸੁੱਖਣਾ ਨੂੰ ਪੂਰੀਆਂ ਕਰ ਤਾਂ ਦੁੱਖਾਂ ਦੇ ਦਿਨ ਮੈਨੂੰ ਪੁਕਾਰ ਮੈਂ ਤੈਨੂੰ ਛੁੜਾਵਾਂਗਾ ਅਤੇ ਤੂੰ ਮੇਰੀ ਵਧਾਈ ਕਰੇਗਾ ਪਰ ਦੁਸ਼ਤ ਨੂੰ ਪਰਮੇਸ਼ਵਰ ਐਉਂ ਆਖਦਾ ਹੈ ਤੇਰਾ ਕੀ ਹੱਕ ਹੈ ਜੋ ਮੇਰੀਆਂ ਬੀਧੀਆਂ ਨੂੰ ਸੁਣਾਵੇਂ ਅਤੇ ਤੈ ਕਿਉਂ ਆਪਣੇ ਮੂੰਹ ਵਿੱਚ ਮੇਰਾ ਨਾਮ ਲਿਆ ਹੋਇਆ ਹੈ ਜਦੋਂ ਤੈਨੂੰ ਤਾੜਨਾ ਬੁਰਾ ਲੱਗਦਾ ਹੈ ਅਤੇ ਤੂੰ ਮੇਰੇ ਵਚਨ ਨੂੰ ਆਪਣੀ ਪਿੱਛੇ ਸੁੱਟਦਾ ਹੈ ਜਦ ਤੈ ਚੋਰ ਨੂੰ ਡਿਠਾਤਾ ਤੂੰ ਉਹਦੇ ਨਾਲ ਰਲ ਗਿਆ ਅਤੇ ਵੇ ਵਿਚਾਰੀਆਂ ਦਾ ਸਾਝੀ ਹੋਇਆ ਤੇ ਆਪਣੇ ਮੂੰਹ ਨੂੰ ਬੁਰੀਾਈ ਲਈ ਖੋਲਿਆ ਹੈ ਅਤੇ ਤੇਰੀ ਰਸਨਾ ਤੋਖਾ ਕੱਢਦੀ ਹੈ ਤੂੰ ਬਹਿ ਕੇ ਆਪਣੇ ਪ੍ਰਾ ਦੇ ਵਿਰੁੱਧ ਬੋਲਦਾ ਹੈ ਆਪਣੇ ਸਕੇ ਪ੍ਰਾ ਦੀ ਨਿੰਦਿਆ ਕਰਦਾ ਹੈ ਤੈ ਇੱਕ ਕੰਮ ਕੀਤੇ ਅਤੇ ਮੈਂ ਚੁੱਪ ਵੱਟ ਛੱਡੀ ਐ ਸਮਝਿਆ ਕਿ ਪਰਮੇਸ਼ਵਰ ਹੀ ਠੀਕ ਮੇਰੇ ਵਰਗਾ ਹੈ ਪਰ ਮੈਂ ਤੈਨੂੰ ਚਿੜਕਾਂਗਾ ਤੇ ਤੇਰੀਆਂ ਅੱਖੀਆਂ ਦੇ ਸਾਹਮਣੇ ਤੇਰਾ ਦਾਵਾ ਪੇਸ਼ ਕਰਾਂਗਾ ਹੁਣ ਤੁਸੀਂ ਜਿਹੜੇ ਪਰਮੇਸ਼ਰ ਨੂੰ ਵਿਸਾਰਦੇ ਹੋ ਇਸ ਗੱਲ ਨੂੰ ਸੋਚੋ ਕਿਤੇ ਐ ਨਾ ਹੋਵੇ ਜੋ ਮੈਂ ਤੈਨੂੰ ਪਾੜ ਸੁੱਟਾਂ ਅਤੇ ਤੁਹਾਡਾ ਕੋਈ ਛਡੌਣ ਵਾਲਾ ਨਾ ਹੋਵੇ ਜਿਹੜਾ ਧੰਨਵਾਦ ਦਾ ਬਲੀਦਾਨ ਚੜਾਉਂਦਾ ਹੈ ਉਹ ਮੇਰੀ ਵਡਿਆਈ ਕਰਦਾ ਹੈ ਅਤੇ ਜਿਹੜਾ ਆਪਣੀ ਚਾਲ ਸੁਧਾਰਦਾ ਹੈ ਮੈਂ ਉਹਨੂੰ ਪਰਮੇਸ਼ਵਰ ਦੀ ਮੁਕਤੀ ਵਿਖਾਵਾਂਗਾ ਸਭ ਬੋਲੋ ਆਮੇਨ ਆਮੇਨ ਥੈਂਕ ਯੂ ਸ਼ੀਜ਼ ਅ ਸਮਰਥੀ ਪਰਮੇਸ਼ਵਰ ਸਭ ਜਨ ਆਪਣੇ ਹੁੱਟੇ ਨੂੰ ਖੋਲ ਕੇ ਪਰਮੇਸ਼ਰ ਦਾ ਧੰਨਵਾਦ ਕਰੋ ਅੱਜ ਦੇ ਜੀਵਿਤ ਵਚਨ ਦੇ ਲਈ ਤਾਰੀਫ ਕਰਦੇ ਹਾਂ ਸਭ ਸ਼ਕਤੀਮਾਨ ਪਰਮੇਸ਼ਰ ਦੀ ਜੋ ਸਾਡੀ ਨਾਲ ਹਰ ਰੋਜ਼ ਗੱਲ ਕਰਦਾ ਆਪਣੇ ਵਚਨ ਦੇ ਦੁਆਰਾ ਸਾਡੀਆਂ ਆਤਮਿਕ ਅੱਖਾਂ ਨੂੰ ਖੋਲਦਾ ਸਾਡੇ ਮਨਾਂ ਨੂੰ ਖੋਲਦਾ ਸਾਡੀਆਂ ਸੋਚਾਂ ਨੂੰ ਚੇਂਜ ਕਰਦਾ ਸਾਨੂੰ ਡਿੱਗਿਆ ਹੋਇਆਂ ਨੂੰ ਖੜਾ ਕਰਦਾ ਪਰਮੇਸ਼ਰ ਆਪਣੇ ਵਚਨ ਨੂੰ ਭੇਜ ਕੇ ਜੋ ਸਾਨੂੰ ਚੰਗਿਆ ਕਰਦਾ ਆਉਣ ਵਾਲੀਆਂ ਸਾਰੀਆਂ ਤਬਾਹੀਆਂ ਤੋਂ ਬਚਾਉਂਦਾ ਸੋ ਕਹਵੂ ਕੀ ਪਰਮੇਸ਼ਰ ਮੈਂ ਅੱਜ ਤੇਰੇ ਵਚਨ ਤੇ ਮਨਨ ਕਰਾਂਗਾ ਪਰਮੇਸ਼ਰ ਮੈਂ ਤੇਰੇ ਵਚਨ ਤੇ ਧਿਆਨ ਕਰਾਂਗਾ ਪਰਮੇਸ਼ਰ ਮੈਂ ਤੇਰੀਆਂ ਪੱਲੀਆਂ ਨੂੰ ਦੇਖਾਂਗਾ ਖੁਦਾਵਾਨ ਖੁਦਾਵਾਨ ਅੱਜ ਜੋ ਤੂੰ ਮੇਨਾ ਗੱਲ ਕਰ ਚੁੱਕਿਆ ਪਰਮੇਸ਼ਰ ਇਹਦੇ ਲਈ ਮੈਂ ਤੇਰਾ ਧੰਨਵਾਦ ਕਰਦਾ ਧੰਨਵਾਦ ਕਰਦੀਆਂ ਪਰਮੇਸ਼ਰਾਂ ਜਿੰਨੇ ਜਨ ਅੱਜ ਇਸ ਵਚਨ ਨੂੰ ਸੁਣ ਚੁੱਕੇ ਨੇ ਆਪਣੀਆਂ ਜ਼ਿੰਦਗੀਆਂ 'ਚ ਇਹ ਵਚਨ 100 ਗੁਣਾ ਫਲ ਲੈ ਕੇ ਆਵੇ ਪਰਮੇਸ਼ਰ ਔਰ ਅੱਜ ਤੇਰੀ ਦੇ ਨਾਲ ਚ ਐਂਟਰ ਕਰੇ ਤੇਰੀ ਸਾਮਰਥ ਇਹਨਾਂ ਨੂੰ ਛੂ ਲਵੇ ਪਰਮੇਸ਼ਰ ਅੱਜ ਦਾ ਵਚਨ ਇਹਨਾਂ ਨੂੰ ਸੇਵ ਨਾ ਛੱਡੇ ਪਰਮੇਸ਼ਰ ਖੁਦਾਵਨ ਯਹੋਵਾ ਅੱਜ ਦੇ ਵਚਨ ਦੇ ਦੁਆਰਾ ਆਪਣੇ ਜੀਵਨ ਦੇ ਉੱਤੇ ਪਰਮੇਸ਼ਰ ਮਨਨ ਕਰਨ ਤੌਬਾ ਕਰਨ ਆਪਣੇ ਪਾਪਾਂ ਤੋਂ ਬੁਰੇ ਕੰਮਾਂ ਨੂੰ ਛੱਡਣ ਪਰਮੇਸ਼ਰ ਗਲਤ ਮਾਰਗਾਂ ਤੋਂ ਇਹ ਦੂਰ ਹੋ ਜਾਣ ਗਲਤ ਲੋਕਾਂ ਤੋਂ ਇਹ ਦੂਰ ਹੋ ਜਾਣ ਬੁਰੀਆਂ ਸੰਗਤੀਆਂ ਤੋਂ ਇਹ ਦੂਰ ਹੋ ਜਾਣ ਪਰਮੇਸ਼ਰ ਬੁਰਾਈ ਦੇ ਕੰਮਾਂ ਤੋਂ ਇਹ ਦੂਰ ਹੋ ਜਾਣ ਦੁਸ਼ਟ ਆਤਮਾ ਤੋਂ ਅੱਜੇ ਆਜ਼ਾਦ ਹੋ ਜਾਣ ਪਰਮੇਸ਼ਰ ਆਪਣੇ ਰੋਗਾਂ ਤੋਂ ਇਹ ਚੰਗੇ ਹੋ ਜਾਣ ਪਰਮੇਸ਼ਰ ਤੇਰੀ ਸਮਰਥਾ ਇਹਨਾਂ ਨੂੰ ਕੇਰੇ ਖੁਦਾਵਨ ਅਜਿ ਤਰ੍ਹਾਂ ਮਸਾ ਇਨਾਂ ਤੇ ਉੱtre ਪਰਮੇਸ਼ਰ ਅੱਜ ਆਪਣੇ ਬਚਨ ਨੂੰ ਪੇਛ ਕੇ ਤੋਂ ਇਹਨਾਂ ਨੂੰ ਚੰਗਾ ਕਰ ਚੁੱਕਿਆ ਪਰਮੇਸ਼ਰ ਅੱਜ ਤੋਂ ਆਪਣੇ ਲੋਕਾਂ ਨੂੰ ਛੂਲਿਆ ਸਮਰਥੀ ਪਰਮੇਸ਼ਰ ਖੁਦਾਵਨ ਯਹੋਵਾ ਸਮਰਥੀ ਪਵਿੱਤ ਤਰ ਪਰਮੇਸ਼ਰ ਅੱਜ ਤੇਰੀ ਅੱਗ ਜੋ ਤੇਰੇ ਅੱਗੇ ਅੱਗੇ ਚੱਲਦੀ ਪਰਮੇਸ਼ਰ ਅੱਜ ਉਹੀ ਅੱਗ ਤੇਰੇ ਲੋਕਾਂ ਦੇ ਅੱਗੇ ਅੱਗੇ ਚੱਲੇ ਔਰ ਖੁਦਾਵਾਨ ਮੇਰੀ ਪ੍ਰਾਰਥਨਾ ਤੇਰੀ ਸਵਰਗੀ ਪਵਿੱਤਰ ਅਗਨੀ ਪਰਮੇਸ਼ਰ ਇਹਨਾਂ ਦੀਆਂ ਜ਼ਿੰਦਗੀਆਂ ਤੇ ਉਤਰੇ ਪੰਧਨ ਤੋੜੇ ਪਰਮੇਸ਼ਰ ਕਸ ਤੋੜੇ ਪਰਮੇਸ਼ਰ ਸਾਰੇ ਸ਼ਾਪ ਤੋੜੇ ਯਸ਼ੂ ਦੇ ਨਾਮ ਦੇ ਚ ਯਹਵਾ ਪਰਮੇਸ਼ਰ ਔਰ ਖੁਦਾਵਨ ਤੇਰੀ ਪਸਮ ਕਰਨ ਵਾਲੀ ਅੱਗ ਖੁਦਾਵਨ ਸ਼ੈਤਾਨ ਦੀਆਂ ਸਾਰੀਆਂ ਯੋਜਨਾਵਾਂ ਇਹਨਾਂ ਦੀ ਲਾਈਫ ਤੋਂ ਪਸਮ ਕਰੇ ਪਰਮੇਸ਼ਰ ਅੱਜ ਵੈਰੀ ਦੇ ਸਾਰੇ ਹਥਿਆਰ ਪਰਮੇਸ਼ਰ ਤੇਰੀ ਪਵਿੱਤਰ ਅਗਨੀ ਦੇ ਦੁਆਰਾ ਪਸਮ ਕੀਤੇ ਜਾਣ ਸਾਰੇ ਸ਼ੈਤਾਨੀ ਮਾਰਗ ਪਸਮ ਕੀਤੇ ਜਾਣ ਸਾਰੇ ਸ਼ੈਤਾਨੀ ਰੋਗ ਪਸਮ ਕੀਤੇ ਜਾਣ ਅੱਜ ਉਹ ਸਾਰੇ ਸ਼ੈਤਾਨੀ ਜੋ ਇਹਨਾਂ ਦੇ ਨਾਲ ਜੁੜੀਆਂ ਯਹਵਾ ਪਰਮੇਸ਼ਰ ਅੱਜ ਤੇਰੀ ਪਵਿੱਤਰ ਅਗਨੀ ਦੇ ਦੁਆਰਾ ਉਹ ਨਾਸ਼ ਕੀਤਿਆਂ ਜਾਣ ਖੁਦਾਵਾਨ ਪਵਿੱਤਰ ਆਤਮਾ ਅੱਜ ਤੇਰੀ ਫਾਇਰ ਉੱtre ਇੱਕ ਇੱਕ ਜਨ ਦੇ ਉੱਤੇ ਤੇਰੇ ਪਵਿੱਤਰ ਆਤਮਾ ਦੀ ਅੱਗ ਉੱtre ਅੱਗ ਉੱtre ਅੱਗ ਉੱtre ਅੱਗ ਉੱtre ਅੱਗ ਉੱtre ਜਿੰਨੀਆਂ ਦੁਸ਼ਟ ਆਤਮਾਵਾਂ ਪਰਮੇਸ਼ਰ ਇਹਨਾਂ ਨੂੰ ਤਨਵਾਦ ਦੇ ਬਲੀਦਾਨ ਚੜਾਉਣ ਤੋਂ ਰੋਕਦੀਆਂ ਪਰਮੇਸ਼ਰ ਅੱਜ ਉਹਨਾਂ ਸਭ ਦੁਸ਼ਟ ਆਤਮਾ ਦੇ ਉੱਤੇ ਖੁਦਾਵਾਨ ਯਹੋਵਾ ਤੇਰੀ ਅੱਗ ਉਤਰੇ ਤੇਰੀ ਅੱਗ ਉਤਰੇ ਅੱਗ ਉਤਰੇ ਅੱਗ ਉਤਰੇ ਅੱਗ ਉਤਰੇ ਅੱਗ ਉਤਰੇ ਪਰਮੇਸ਼ਰ ਜਿੰਨੀਆਂ ਦੁਸ਼ਟ ਆਤਮਾ ਨੂੰ ਪਾਪ ਦੇ ਵਿੱਚ ਫਸਾਉਂਦੀਆਂ ਪਰਮੇਸ਼ਰ ਤੇਰੀ ਵੱਲ ਮੁੜਨ ਤੋਂ ਰੋਕਦੀਆਂ ਇਹਨਾਂ ਦੇ ਮਨਾਂ ਨੂੰ ਮੋਟਾ ਕੀਤਾ ਪਰਮੇਸ਼ਰ ਖੁਦਾਵਾਨਾ ਜੋ ਸਭ ਦੁਸ਼ਟ ਆਤਮਾ ਦੇ ਉੱਤੇ ਜੁਨਾ ਦੇ ਘਰਾਂ ਪਰਿਵਾਰਾਂ ਜਿਨ੍ਹਾਂ ਦੇ ਬੱਚਾਂ ਜਿਨ੍ਹਾਂ ਦੇ ਹਸਬੈਂਡ ਇਹਨਾਂ ਦੀ ਵਾਈਫ ਚ ਕੰਮ ਕਰ ਰਹੀਆਂ ਪਰਮੇਸ਼ਰ ਆਜ ਜੋ ਸਭ ਦੁਸ਼ਟ ਆਤਮਾ ਦੇ ਉੱਤੇ ਖੁਦਾਵਾਨ ਤੇਰੀ ਅੱਗ ਅੱਖ ਗੁਤਰੇ ਅੱਖ ਗੁਤਰੇ ਅੱਖ ਗੁਤਰੇ ਅੱਖ ਗੁਤਰੇ ਹਰੇ ਕੋ ਵੈਬਚਾਰ ਦਾ ਅਟੈਕ ਜੋ ਉਹਨਾਂ ਦੇ ਜੀਵਨਾਂ ਦੇ ਇਹਨਾਂ ਦੇ ਘਰਾਂ ਪਰਿਵਾਰਾਂ ਚ ਪਰਮੇਸ਼ਰ ਕੰਮ ਕਰਿਆ ਅੱਜ ਹਰੇ ਕੋ ਵੈਬਚਾਰ ਦੇ ਉੱਤੇ ਪਰਮੇਸ਼ਰ ਤੇਰੇ ਪਵਿੱਤਰ ਆਤਮਾ ਦੀ ਅੱਖ ਗੁਤਰੇ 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 ਇਨ ਦਾ ਮਾਈਟੀ ਨੇਮ ਆਫ ਜੀਜ਼ਸ ਰੇ ਬੋਰੋ ਸ਼ੇਕੇ ਤੈਨ ਨੀ ਲੇ ਰੇ ਬੋਰੋ ਸ਼ੇਕੇ ਤੈਨ ਨੀ ਲੇ ਰੇ ਬਰੇ ਸ਼ੇਕੇ ਤੈਨ ਨੀ ਲੇ ਰੇ ਬਰੇ ਖੁਦਾਵਨ ਮੇਰੀ ਪ੍ਰਾਰਥਨਾ ਯਸ਼ੂ ਦੇ ਨਾਮ ਦੇ ਵਿੱਚ ਖੁਦਾਵਨ ਜਿੰਨੀਆਂ ਦੁਸ਼ਟ ਆਤਮਾ ਤੇਰੇ ਲੋਕਾਂ ਨੂੰ ਤੇਰੇ ਵਚਨ ਤੋਂ ਦੂਰ ਕਰਦੀਆਂ ਤੇਰੀ ਪ੍ਰੈਜ਼ੈਂਸ ਤੋਂ ਦੂਰ ਕਰਦੀਆਂ ਪਰਮੇਸ਼ਾ ਪਵਿੱਤਰਤਾਈ ਤੋਂ ਜੁਦਾ ਕਰਦੀਆਂ ਪਰਮੇਸ਼ਾ ਪਾਪ ਦੇ ਵਿੱਚ ਫਸਾਉਂਦੀਆਂ ਪਰਮੇਸ਼ਵਰੋਣਾ ਸਭ ਦੁਸ਼ਟ ਆਤਮਾ ਦੇ ਉਤੇ ਜੋ ਇਹਨਾਂ ਦੇ ਘਰਾਂ ਪਰਿਵਾਰਾਂ ਚ ਇਹਨਾਂ ਦੀ ਲਾਈਫ ਚ ਕੰਮ ਕਰ ਰਹੀਆਂ ਉਹਨਾਂ ਦੇ ਉਤੇ ਹੌਲੀ ਗੋਸ ਦੀ ਫਾਇਰ ਉਤਰੀ

ਆਊਟ ਕਰੇ ਆਊਟ ਕਰੇ ਆਊਟ ਕਰੇ ਕਹੋ ਕਿ ਡੈਵਲ ਮੈ ਤੇਨੂੰ ਕਮਾਂਡ ਕਰਦਾ ਆਊਟ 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 ਮੇਰੇ ਬੱਚਿਆਂ ਦੀ ਲਾਈਫ ਚੋ ਮੇਰੀ ਮੈਰਿਡ ਲਾਈਫ ਚੋ ਮੇਰੇ ਫਾਈਨੈਂਸ ਚੋ ਮੇਰੀ ਜ਼ਿੰਦਗੀ ਚੋ ਮੇਰੀ ਹੈਲਥ ਚੋ ਮੇਰੀ ਬੁੱਧੀ ਚੋ ਹਰ ਇੱਕ ਕੋ ਆਤਮਾ ਜੋ ਯਹੋਵਾ ਨੇ ਇਹੇ ਭੇਜਿਆ ਅੱਜ ਜੋ ਮੇਰੀ ਲਾਈਫ ਚੋ ਆਊਟ ਹੋਵੇ ਮੇਰੇ ਕਰਾਨੇ ਚੋ ਆਊਟ ਹੋਵੇ ਆਊਟ ਹੋਵੇ ਆਊਟ ਹੋਵੇ ਕਹੋ ਡੈਵਲ ਕੈਟ ਫਾਇਰ ਕੈਟ ਫਾਇਰ ਕੈਟ ਫਾਇਰ ਕੈਟ ਫਾਇਰ ਕੈਟ ਫਾਇਰ ਕੈਟ ਫਾਇਰ ਕੈਚ ਫਾਇਰ ਕੈਚ ਫਾਇਰ ਕੈਚ ਫਾਇਰ ਕੈਚ ਫਾਇਰ ਕੈਚ ਫਾਇਰ ਪਵਿੱਤਰ ਆਤਮਾ ਦੀ ਅੱਗ ਹਰ ਇੱਕੋ ਦੁਸ਼ਟ ਆਤਮਾ ਦੇ ਉੱਤੇ ਉਤਰੇ ਸਾਰੇ ਜਾਦੂ ਟੋਣਿਆਂ ਦੇ ਉੱਤੇ ਉਤਰੇ ਹਰ ਇੱਕੋ ਕੀਤੇ ਕਰਾਏ ਖਾਦੇ ਖੜਾਏ ਦੇ ਉੱਤੇ ਹੌਲੀ ਗੋਸ ਦੀ ਫਾਇਰ ਉਤਰੇ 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 ਜਿੰਨੇ ਸਟਰਗਲ ਤੁਹਾਡੀ ਲਾਈਫ ਚ ਆ ਅੱਜ ਮੈਂ ਯੀਸ਼ੂ ਮਸੀਹ ਦੇ ਨਾਮ ਚ ਪ੍ਰਾਰਥਨਾ ਕਰਦੀ ਹਾਂ ਹਰ ਇੱਕੋ ਸਟਰਗਲ ਤੁਹਾਡੀ ਲਾਈਫ ਚ ਆਊਟ ਹੋਵੇ ਆਊਟ ਹੋਵੇ ਆਊਟ ਹੋਵੇ ਆਊਟ ਹੋਵੇ ਆਊਟ ਹੋਵੇ ਆਊਟ ਹੋਏ ਇਨ ਦਾ ਮਾਈਟੀ ਨੇਮ ਆਫ ਜੀਸਸ ਔਰ ਖੁਦਾਵੰਦ ਯਹਵਾ ਪਰਮੇਸ਼ਰ ਜਿੰਨੇ ਰੋਗੀ ਅੱਜ ਇਸ ਪ੍ਰਾਰਥਨਾ ਨੂੰ ਸੁਣ ਰਿਹਾ ਪਰਮੇਸ਼ਰ ਤੇਰਾ ਅਭਿਸ਼ੇਕ ਉਹਨਾਂ ਨੂੰ ਟੱਚ ਕਰੇ ਔਰ ਖੁਦਾਵੰਦ ਯਹਵਾ ਤੇਰੀ ਪਵਿੱਤਰ ਅਗਨੀ ਉਹਨਾਂ ਤੇ ਉਤਰੇ ਯਸ਼ਰਾਜਾ ਤੇਰੇ ਕੋੜਿਆਂ ਦੀ ਸਮਰਥ ਉਹਨਾਂ ਨੂੰ ਟੱਚ ਕਰੇ ਉਤੇਰੇ ਕੋੜੇ ਖਾਨਲ ਚੰਗੇ ਹੋ ਚੁਕੇ ਹਰ ਵੀਕਨੈਸ ਹਰ ਇੱਕੋ ਕਮੀ ਕਮਜ਼ੋਰੀ ਪਰਮੇਸ਼ਰ ਹਰ ਇੱਕੋ ਟੀਵੀ ਸ਼ੂਗਰ ਸਰਵਾਈਕਲ ਮਾਈਗਰੇਨ ਪਥਰੀਆਂ ਗਿਲਟੀਆਂ ਰਸੌਲੀਆਂ ਖੁਦਾ ਵਨ ਯਹੋਵਾਈ ਸਮਰਤੀ ਪਰਮੇਸ਼ਰ ਤੇਰੇ ਨਾਮ ਚ ਇੱਕ ਜੰ ਚੰਗਾ ਹੋ ਜਾਵੇ ਚੰਗਾ ਹੋ ਜਾਵੇ ਯਸ਼ੂ ਦੇ ਨਾਮ ਚ ਇੱਕ ਜੰ ਆਪਣੀ ਚੰਗਿਆਈ ਨੂੰ ਗ੍ਰਹਿਣ ਕਰ ਲਓ ਚੰਗੇ ਹੋ ਜਾਓ ਚੰਗੇ ਹੋ ਜਾਓ ਚੰਗੇ ਹੋ ਜਾਓ ਚੰਗੇ ਹੋ ਜਾਓ ਯਸ਼ੂ ਦੇ ਨਾਮ ਦੇ ਚ ਹਰ ਇੱਕ ਆਤਮਾ ਦੁਸ਼ਟ ਆਤਮਾ ਜਾਦੂ ਟੋਣਾ ਜੋ ਤੁਹਾਡੇ ਘਰਾਂ ਪਰਿਵਾਰਾਂ ਚ ਕੰਮ ਕਰ ਰਿਹਾ ਸਪਨਿਆਂ ਦੇ ਦੁਆਰਾ ਤੁਹਾਨੂੰ ਤੰਗ ਕਰ ਰਿਹਾ ਤੁਹਾਡੀ ਲਾਈਫ ਤੇ ਅਟੈਕ ਕਰ ਰਿਹਾ ਤੁਹਾਨੂੰ ਫਿਰ ਤੋਂ ਮੋੜ ਕੇ ਉੱਥੇ ਹੀ ਓੜਨਾ ਸਿਚੁਏਸ਼ਨ ਦੇ ਵਿੱਚ ਫਸਾ ਦਿੰਦਾ ਉਹਨਾਂ ਸਭ ਦੁਸ਼ਟ ਆਤਮਾ ਦੇ ਉੱਤੇ ਮੈਂ ਕਮਾਂਡ ਕਰਦੀ ਫੇਲੀਅਰ ਸਪਿਰਟ ਹਰ ਇੱਕ ਓਕਾਤ ਕਰਨ ਵਾਲਾ ਨਾਸ਼ ਕਰਨ ਵਾਲਾ ਆਤਮਾ ਤੜੀ ਫਾਈਨੈਂਸ ਨੂੰ ਖਾਣ ਵਾਲੀਆਂ ਗੰਦੀਆਂ ਸਪਿਰਿਟਸ ਸਾਰੇ ਰੋਗ ਨੇ ਤੇ ਉਸ ਤੇ ਪਵਿੱਤਰ ਆਤਮਾ ਦੀ ਅਗੁਤਰੇ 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 ਐ ਡੈਵਲ ਜਾਦੂ ਟੋਣੇ ਕੈਚ ਫਾਇਰ ਕੈਚ ਫਾਇਰ ਕੈਚ ਫਾਇਰ ਕੈਚ ਫਾਇਰ ਕੈਚ ਫਾਇਰ ਕੈਚ ਫਾਇਰ ਜਿਨ ਨੇ ਸ਼ਤਾਨੀ ਲੋਕ ਕਾੜੇ ਕਰਾਂ ਪਰਿਵਾਰਾਂ ਚ ਪਰਮੇਸ਼ਵਰ ਨੇ ਨਹੀਂ ਭੇਜੇ ਅੱਜ ਉਹ ਤੁਹਾਡੇ ਕਰਾਂ ਪਰਿਵਾਰਾਂ ਚ ਜ਼ਾਹਿਰ ਹੋਣ ਸਾਰੇ ਯਸ਼ੂ ਦੇ ਨਾਮ ਦੇ ਚ ਲੋਕ ਤਾੜੀਆਂ ਜ਼ਿੰਦਗੀਆਂ ਦੇ ਉੱਤੇ ਜ਼ਾਹਿਰ ਕਰਦਾ ਵੀ ਮੇਰਾ ਪਰਮੇਸ਼ਰ ਔਰ ਉਹ ਸ਼ਕਤਾਨੀ ਲੋਕ ťaੜੇ ਲੋਕਾ ťaੜੇ ਪਰਿਵਾਰਾਂ ਨੂੰ ťaੜੀਆਂ ਜ਼ਿੰਦਗੀਆਂ ਨੂੰ ਛੱਡ ਕੇ ਜਾਣ ਯਸ਼ੂ ਦੇ ਨਾਮ ਦੇ ਚ ਔਰ ťaੜੇ ਡਾਕੂਮੈਂਟਸ ťaੜੀਆਂ ਫਾਈਲਸ 'ਤੇ ਵਰਪੋਂ ਖੁਦਾਵੰ ਯਸ਼ੂ ਮਸੀਹ ਦੇ ਨਾਮ ਚ ਖੁਦਾਵੰਤਾ ਨੂੰ ਡਿਵਾਈਨ ਸਲ ਪਰ ਦਵੇ ਤਾਨੂੰ ਆਪਣੀਆਂ ਪ੍ਰਾਪਰਟੀਆਂ ਦੇ ਨਾਲ ਬਲੈਸ ਕਰੇ ਤੁਸੀਂ ਆਪਣੀਆਂ ਵਾਹिकल्स ਦੇ ਨਾਲ ਬਲੈਸ ਹੋ ਪਰਮੇਸ਼ਰ ਦਾ ਫੇਵਰ ਤੁਹਾਡੇ ਲਈ ਬੋਲੇ ਸਭ ਦੁਸ਼ਟ ਆਤਮਾ ਦਿਲੇ ਦਿਆਂ ਆਤਮਾ ਫੇਲਿਅਰ ਸਪਿਰਟ ਤੁਹਾਨੂੰ ਛੱਡ ਕੇ ਜਾਣ ਯਸ਼ੂ ਦੇ ਨਾਮ ਚ ਖੁਦਾਵੰਤ ਅੱਡੀ ਸਾਮਰ ਤੇ ਨਾਲ ਟੱਚ ਕਰੇ ਬਲੈਸ ਕਰੇ ਔਰ ਖੁਦਾਵੰਤ ਆਈ ਦੀ ਸੂਬਾ ਵਿੱਚ ਕੀਤੀਆਂ ਪ੍ਰਾਰਥਨਾਵਾਂ ਇਹਨਾਂ ਦੀਆਂ ਜ਼ਿੰਦਗੀਆਂ ਚ 100 ਗੁਣਾ ਫਲ ਲੈ ਕੇ ਆਵੇ ਪਰਮੇਸ਼ਰ ਖੁਦਾਵਨ ਆਇਦਾ ਬੱਚਨ ਇਹਨੀਆਂ ਜ਼ਿੰਦਗੀਆਂ ਚ ਸੌ ਗੁਣਾ ਫੱਲ ਲਿਆ ਕੇ ਆਵੇ ਪਰਮੇਸ਼ਰ ਖੁਦਾਵਨ ਯਹਵਾ ਮੁਬਾਰਕ ਹੈ ਲੋਕ ਜੋ ਤੇਰੇ ਤੇ ਵਿਸ਼ਵਾਸ ਕਰਦੇ ਜੋ ਤੇਰੇ ਤੇ ਪਰੋਸਾ ਰੱਖਦੇ ਪਿਤਾ ਔਰ ਜਿੰਨੇ ਜਨ ਵਿਸ਼ਵਾਸ ਦੇ ਨਾਲ ਪਰੋਸੇ ਦੇ ਨਾਲ ਤੇਰੀ ਪ੍ਰੈਜ਼ੈਂਸ ਦੇ ਵਿੱਚ ਬੈਠੇ ਆਇਂਦੀਆਂ ਪ੍ਰਾਰਥਨਾਵਾਂ ਨੂੰ ਕੀਤਾ ਇਹ ਤੇਰੀ ਮਾਹੀਮਾ ਨੂੰ ਦੇਖਣ ਪਰਮੇਸ਼ਰ ਤੇਰੇ ਗਵਾਹੀਆਂ ਦੇ ਬਾਦਲ ਇਹਨਾਂ ਨੂੰ ਕੇਰ ਲੈਣ ਪਵਿੱਤਰ ਆਤਮਾ ਕਾੜੀ ਸਮਰਥ ਇਹਨਾਂ ਨੂੰ ਟੱਚ ਕਰੇ ਪਰਮੇਸ਼ਰ ਔਰ ਇਹ ਵੱਡੀਆਂ ਵੱਡੀਆਂ ਗਵਾਹੀਆਂ ਨਾਲ ਵਾਪਸ ਆਉਣ ਯੇਸ਼ੂ ਰਾਜਾ ਔਰ ਖੁਦਾਵਨ ਆਇ ਤੇਰੇ ਲੋਕਾਂ ਨੂੰ ਤੇਰੇ ਹੱਥਾਂ ਚ ਦਿੰਨੀ ਆ ਪਰਮੇਸ਼ਰ ਤੇਰੇ ਲਹੂ ਤੁਮੇਨ ਨੂੰ ਬles ਕਰਦੀ ਪ੍ਰੋਟੈਕਟ ਕਰਦੀ ਆ ਪਰਮੇਸ਼ਰ ਇਹਨਾਂ ਨੂੰ ਮੈਂ ਮੱਸਾ ਕਰਦੀ ਯੇਸ਼ੂ ਦੇ ਨਾਮ ਦੇ ਜ ਅੱਜ ਦੇ ਇਹਨਾਂ ਦੇ ਸਾਰੇ ਕੰਮ ਸਫਰ ਮੁਬਾਰਕ ਹੋਣ ਪਰਮੇਸ਼ਰ ਡਵਲ ਦੀਆਂ ਸਾਰੀਆਂ ਯੋਜਨਾਵਾਂ ਨਾਸ਼ ਹੋ ਜਾਣ ਖੁਦਾਵੰਨ ਨੇ ਨਾ ਦਾ ਆਉਣਾ ਜਾਣਾ ਮੁਬਾਰਕ ਹੋਵੇ ਹਰ ਬੈਡ ਨਿਊਜ਼ ਨੂੰ ਹਰ ਐਕਸੀਡੈਂਟ ਦੀ ਸਪਿਰਿਟ ਨੂੰ ਹਰ ਰੋਗ ਨੂੰ ਮੈਂ ਕੈਨਸਲ ਕਰਦੀ ਹਾਂ ਪਰਮੇਸ਼ਰ ਹਰ ਦੈਤ ਦੀ ਗੰਦੀ ਆਤਮਾ ਦੇਤੇ ਹੌਲੀ ਗੋਸ ਦੀ ਫਾਇਰ ਉਤਰੇ ਹਰ ਬੈਡ ਨਿਊਜ਼ ਤੇ ਹੌਲੀ ਗੋਸ ਦੀ ਫਾਇਰ ਉਤਰੇ ਤੇਰੇ ਸਵਰਗੀ ਦੂਤ ਇਹਨਾਂ ਦੇ ਅੰਗ ਸੰਗ ਹੁਣ ਅੱਗੇ ਹੋ ਕੇ ਚੱਲਣ ਪਵਿੱਤਰ ਆਤਮਾ ਤੜੀ ਸਮਰਥ ਪਰਮੇਸ਼ਰ ਇਹਨਾਂ ਨੂੰ ਟੱਚ ਕਰੇ ਇਹਨਾਂ ਦੀ ਆਗਵਾਹੀ ਕਰੇ ਪ੍ਰਭੂ ਯੇਸ਼ੂ ਮਸੀਹ ਦੇ ਜੀਵਿਤ ਤੇ ਪਵਿੱਤਰ ਨਾਮ ਚ ਸਭ ਬੋਲੋ ਆਮੀਨ